ਜ਼ਿਲ੍ਹਾ ਜਲੰਧਰ ਦੇ ਮਾਡਲ ਥਾਣਾ ਸ਼ਾਹਕੋਟ ਚ, ਸਬ ਡਿਵੀਜ਼ਨ ਸ਼ਾਹਕੋਟ ਦੇ ਅ, ਅਧੀਨ ਆਉਂਦੇ ਪਿੰਡ ਕਾਗਣਾ ਚ ਉਨੱਤੀ ਸੱਤ ਪੱਚੀ ਨੂੰ ਸਵੇਰੇ ਸਾਢੇ ਪੰਜ ਵਜੇ ਜਗਰਾਤੇ ਦੇ ਲੰਗਰ ਦੌਰਾਨ ਇੱਕ ਲੜਾਈ ਹੋਈ ਸੀ, ਜਿਸ ਵਿੱਚ ਕਰਨਦੀਪ ਉਰਫ ਨੰਦੂ ਪੁੱਤਰ ਨਿਰਮਲ ਸਿੰਘ ਵਾਸੀ ਕਾਂਗਣਾ ਨੂੰ ਉਸ ਦੇ ਪਿੰਡ ਦੇ ਹੀ ਚਾਰ ਸਾਥੀਆਂ ਨੇ ਆਪਣੇ ਦਸਤੀ ਦਾਤਰਾਂ ਔਰ ਕਹੀ ਦੇ ਦਸਤਿਆਂ ਨਾਲ ਗੰਭੀਰ ਸੱਟਾਂ ਜਿਹੜੀ ਮਾਰਦੇ ਨੀਅਤ ਨਾਲ ਲਾਈਆਂ ਸੀ। ਇਹ ਸੂਚਨਾ ਆਕਾਸ਼ਦੀਪ ਸਿੰਘ, ਇਸ ਦੇ ਜਿਹੜੇ ਨੰਦੂ ਦੇ ਭਰਾ ਨੇ, ਅ, ਮਾਡਲ ਥਾਣਾ ਦੇ ਮੁੱਖ ਅਫਸਰ ਇੰਸਪੈਕਟਰ ਬਲਵਿੰਦਰ ਸਿੰਘ ਫੁੱਲਰ ਨੂੰ ਦਿੱਤੀ, ਜਿਨ੍ਹਾਂ ਨੇ ਇਸ ਮੁਕੱਦਮੇ ਦੀ ਸੰਗੀਨਤਾ ਨੂੰ ਦੇਖਦਿਆਂ ਹੋਇਆਂ ਤੁਰੰਤ ਮੁਕੱਦਮਾ ਰੈਲੇਵੈਂਟ ਸੈਕਸ਼ਨ ਤਹਿਤ, ਜਿਹੜੀ ਅਟੈਂਪਟ ਟੂ ਮਰਡਰ ਸੈਕਸ਼ਨ ਤਹਿਤ ਦਰਜ ਕੀਤਾ। ਜੋ ਇਸ ਮੁਕੱਦਮੇ ਦੀ ਸੰਗੀਨਤਾ ਦੇ ਮੱਦੇਨਜ਼ਰ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਦਿਹਾਤੀ ਸਰਦਾਰ ਹਰਮਿੰਦਰ ਸਿੰਘ ਵਿਰਕ ਜੀ ਵੱਲੋਂ ਅਹ, ਸਮੇਤ ਐਸਪੀ ਸਰਬਜੀਤ ਰਾਏ ਜੀ ਨੇ ਗਾਈਡ ਦੀ ਲਾਈਨ ਤੇ ਅਹ, ਮਾਡਲ ਥਾਣਾ ਦੀ ਸ਼ਾਹਕੋਟ ਦੀ ਟੀਮ ਨੇ ਆਧੁਨਿਕ ਢੰਗ ਤਰੀਕਿਆਂ ਨਾਲ ਇਸ ਦੇ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਔਰ ਉਸ ਤੋਂ ਬਾਅਦ ਇਹ ਜਿਹੜਾ ਅਹ, ਦੋਸ਼ੀਆਂ ਨੂੰ ਜਿਹੜਾ ਜੇਲ੍ਹ ਵੀ ਭੇਜਿਆ ਗਿਆ। ਔਰ ਇਹ ਜਿਹੜਾ ਪੀੜਤ ਸੀਗਾ, ਜਿਹੜਾ ਕਰਨਦੀਪ ਨੰਦੂ, ਇਹਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ। ਇਸ ਜਿਹੜਾ ਸਤਿਅਮ ਹਸਪੀਟਲ ਜਲੰਧਰ ਦੇ ਜ਼ੇਰੇ ਇਲਾਜ ਸੀਗਾ, ਜਿਹਦੀ ਸੱਟਾਂ ਦੀ ਤਾਬਿਆ ਤਾਬ ਨਾ ਸਹਾਰਦਿਆਂ ਸਹਾਰਦਿਆਂ ਹੋਇਆਂ ਦੋ ਦਿਨ ਪਹਿਲਾਂ ਇਹਦੀ ਜਿਹੜੀ ਹੈ ਮੌਤ ਹੋ ਗਈ। ਤੇ ਮੁਕੱਦਮੇ ਵਿੱਚ ਜਿਹੜਾ ਜੁਰਮ ਤਿੰਨ ਸੌ ਦੋ ਜਿਹੜਾ ਕਤਲ ਦਾ ਸੈਕਸ਼ਨ ਐਡ ਕਰਕੇ ਤੇ ਇਹਦੇ ਬਾਕੀ ਦੇ ਰਹਿੰਦੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਜੋ ਇਸ ਮੁਕੱਦਮੇ ਵਿੱਚ ਚਾਰ ਦੋਸ਼ੀ ਕੁੱਲ ਜਿਹੜੇ ਨਾਮਜ਼ਦ ਹੋਏ, ਪੁਲਿਸ ਵੱਲੋਂ ਚਾਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਹਦੇ ਵਿੱਚ ਗੁਰਪ੍ਰੀਤ ਸਿੰਘ ਕਾਲੂ, ਵਿਸ਼ਾਲਜੀਤ ਉਰਫ ਭੋਲਾ, ਅਭਿਸ਼ੇਕ ਕਾਰੂ ਉਰਫ ਅਭੀ ਅਹ ਅਤੇ ਅਮਨ ਅਨਮੋਲਪ੍ਰੀਤ ਸਿੰਘ, ਜਿਹੜੇ ਵਾਸੀ ਕਾਂਗਣਾ ਜਿਹਦੇ ਪਿੰਡ ਦੇ ਰਹਿਣ ਵਾਲੇ ਸਾਰੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਪਾਸ ਵਰਤੇ ਗਏ ਦਾਤਰ ਜਿਹੜੇ ਸੀਗੇ ਔਰ ਕਹੀ ਦਾ ਦਸਤਾ ਵੀ ਬਰਾਮਦ ਕੀਤਾ ਔਰ ਇਹਨਾਂ ਤੋਂ ਮਾਨਯੋਗ ਅਦਾਲਤ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ। ਇਸ ਦੀ ਮੁਕੱਦਮਾ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਇੱਕ ਇਹ ਗੰਭੀਰ ਅਪਰਾਧ ਹੈ ਔਰ ਇਹਦਾ ਬਹੁਤ ਹੀ ਗਰੀਬ ਪਰਿਵਾਰ ਨਾਲ, ਇਹ ਉੱਨੀ ਸਾਲ ਦਾ ਬੱਚਾ ਸੀ ਜਿਹੜਾ ਅਹ, ਕਰਨਦੀਪ ਉਰਫ ਨ- ਨੰਦੂ, ਤੇ ਇਹਦੇ ਪਰਿਵਾਰ ਨੂੰ ਅਹ, ਸਾਡੀ ਉਹਦੇ ਨਾਲ ਪੂਰੀ ਸਿੰਪਥੀ ਹੈ ਔਰ ਉਹਨੂੰ ਕੋਰਟ ਦੇ ਜ਼ਰੀਏ ਪੂਰਾ ਇਨਸਾਫ ਦਿਵਾਉਣ ਲਈ ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਜਿਹੜੀ ਹੈ ਵਚਨਬੱਧ ਹੈਗੀ ਹੈ। ਔਰ ਬਾਕੀ ਵੀ ਅਪਰਾਧੀਆਂ ਨੂੰ, ਜਿਹੜੇ ਇਸ ਤਰ੍ਹਾਂ ਦਾ ਅਪਰਾਧ ਕਰਨ ਵਾਲੇ, ਉਹਨਾਂ ਨੂੰ ਸਖਤ ਤਾੜਨਾ ਕਿ ਪੁਲਿਸ ਇਸ ਤਰ੍ਹਾਂ ਦੇ ਅਪਰਾਧੀਆਂ ਨੂੰ ਜਲਦੀ ਹੀ ਜਿਹੜਾ ਕਾਨੂੰਨਾਂ ਦੇ ਅਹ, ਜ਼ਰੀਏ ਸਲਾਖਾਂ ਪਿੱਛੇ ਬੰਦ ਕਰਨ ਲਈ ਪਾਬੰਦ ਹੈ। Thank you.